Vahan mela boli Nilami ਇੱਕ ਵਾਰੀ ਫਿਰ ਆ ਗਈ ਮਿੱਤਰੋ, ਜਿਸ ਦੇ ਵਿੱਚ ਬਹੁਤ ਸੋਹਣੇ ਸੰਦ, ਟਰੈਕਟਰ, ਕਾਰਾਂ, ਟਰੱਕ, ਕੈਂਟਰ, 407, ਮੋਟਰਸਾਈਕਲ ਵਗੈਰਾ, 3 ਵੀਲਰ, ਕਮਰਸ਼ੀਅਲ ਵਹੀਕਲ ਹੈ ਜਿਹੜੇ ਬਹੁਤ ਸੋਹਣੇ ਸਾਫ਼ ਕੰਡੀਸ਼ਨ ਦੇ ਵਿੱਚ ਹੈ। ਤੁਸੀਂ ਵੀਡੀਓ ਦੇ ਵਿੱਚ ਵੀ ਦੇਖ ਸਕਦੇ ਹੋ ਤੇ ਇੱਕ ਵਾਰੀ ਆਪ ਖੁਦ ਵੀ ਜਾ ਕੇ ਦੇਖਿਆ ਹੋਇਆ ਕਿ ਇਹਨਾਂ ਦੀ ਕੰਡੀਸ਼ਨ ਕਿਵੇਂ ਦੀ ਆ। ਬਹੁਤ ਸੋਹਣੀ ਕੰਡੀਸ਼ਨ ਆ। ਇੱਕ ਗੱਲ ਹੋਰ ਦੱਸ ਦਈਏ, ਵੀਡੀਓ ਦੇ ਵਿੱਚ ਜਿੰਨੇ ਸੰਦ ਦਿਖਾਏ ਜਾਂਦੇ ਆ, ਕਈ ਵਾਰੀ ਹੁੰਦਾ ਵੀ ਕਿਸੇ ਨਿਲਾਮੀ ਦੇ ਵਿੱਚ ਨਹੀਂ ਲਾਏ ਜਾਂਦੇ ਤੇ ਉਹ ਅਗਲੀ ਨਿਲਾਮੀ ਦੇ ਵਿੱਚ ਲਾ ਦਿੱਤੇ ਜਾਂਦੇ ਆ। ਤੇ ਜੇ ਤੁਸੀਂ ਚਾਹੁੰਦੇ ਹੋ ਵੀ ਸਾਨੂੰ ਹਰ ਇੱਕ ਨਿਲਾਮੀ ਦਾ ਪਤਾ ਲੱਗਦਾ ਰਹੇ, ਤਾਂ ਪਹਿਲਾਂ ਪੇਜ ਨੂੰ ਕਰ ਲਓ ਫੋਲੋ ਤੇ ਸ਼ੇਅਰ ਕਰ ਦਿਓ। ਇਹ ਜਿਹੜੀ ਨਿਲਾਮੀ ਸ਼੍ਰੀ ਰਾਮ ਆਟੋਮਾਲ ਵਾਲੇ ਲੁਧਿਆਣਾ ਕਰਾਉਣ ਜਾ ਰਹੇ ਆ 21/9/2024। ਐਡਰੈਸ ਨੋਟ ਪਤਾ ਕਰ ਲਓ, ਪਿੰਡ ਗਹੌਰ, Firozpur road, Ludhiana, Jagraon ਤੋਂ ਲੰਘ ਕੇ ਪੈ ਜਾਂਦਾ ਤੇ ਲੁਧਿਆਣੇ ਤੋਂ ਪਹਿਲਾਂ ਪੈ ਜਾਂਦਾ। ਕੰਟੈਕਟ ਨੰਬਰ ਹੈ ਜਿਹੜੇ ਸਕਰੀਨ ਤੇ ਦਿੱਤੇ ਆ ਤੇ ਤੁਹਾਨੂੰ 20,120 ਰੁਪਏ ਜਿਹੜੇ ਆਧਾਰ ਕਾਰਡ ਹੈ ਉਹ ਨਾਲ ਲੈ ਕੇ ਜਾਣਾ ਪਊਗਾ। 20,120 ਰੁਪਏ ਦਾ ਟੋਕਨ ਕੱਟਿਆ ਜਾਊਗਾ ਤੇ ਤੁਹਾਨੂੰ ਅੰਦਰ ਜਦੋਂ ਤੁਸੀਂ ਚਲੇ ਜਾਓਗੇ, ਸੌਦਾ ਜਿਹੜਾ ਬਣੂਗਾ ਉਹ 'ਚ ਐਡਜਸਟ ਕਰ ਲਏ ਜਾਣਗੇ। ਜੇ ਤੁਹਾਡਾ ਸੌਦਾ ਨਹੀਂ ਬਣਦਾ, ਤੁਹਾਨੂੰ ਵਾਪਸ ਕਰ ਦਿੱਤੇ ਜਾਣਗੇ ਤੇ ਤੁਹਾਡੇ ਨਾਲ ਇੱਕ ਬੰਦਾ ਹੀ ਅੰਦਰ ਐਂਟਰ ਕਰਨ ਵਾਸਤੇ ਜਾ ਸਕਦਾ ਹੈ। ਤੇ ਸ਼ੇਅਰ ਕਰ ਦਿਓ, ਅਗਲੀ ਅਪਡੇਟ ਦੇ ਨਾਲ ਮਿਲਾਂਗੇ। ਤੇ ਕਮੈਂਟ ਦੇ ਵਿੱਚ ਬਾਈ ਵੀਡੀਓ ਜ਼ਿਆਦਾ ਚੱਲਣ ਕਰਕੇ ਹਰੇਕ ਦਾ ਰਿਪਲਾਈ ਨਹੀਂ ਕੀਤਾ ਜਾਂਦਾ। ਐਡਰੈਸ ਪਤਾ ਹੈ ਜਿਹੜਾ, ਕੰਟੈਕਟ ਨੰਬਰ ਆਪਾਂ ਸਕਰੀਨ ਤੇ ਦਿੱਤੇ ਹੈ ਤੇ ਸ਼ੇਅਰ ਕਰ ਦਿਓ। ਵੀਡੀਓ ਨਾਲ ਬਣੇ ਰਹਿਣ ਲਈ, ਨਵੀਂ ਵੀਡੀਓ ਦੇਖਣ ਲਈ ਪੇਜ ਕਰ ਲਓ ਫੋਲੋ। ਬਾਅਦ ਚ ਵੀਡੀਓ ਤੇ ਕੋਈ ਇਤਰਾਜ਼ ਨਹੀਂ, ਆਪਾਂ ਤੁਹਾਡੇ ਤੱਕ ਜਾਣਕਾਰੀ ਪਹੁੰਚਾਉਣੀ ਸੀ। ਹਰੇਕ ਨੇ ਜਾਣਾ ਕਰਨਾ ਬਈ ਆਪਦੀ ਮਰਜ਼ੀ ਨਾਲ ਆ।